ਸਾਊਦੀ ਅਰਬੀਆ ਦੇ ਵਿੱਚ ਇੱਕ ਬੱਸ ਦੇ ਨਾਲ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਨੇ ਹਰ ਵਿਅਕਤੀ ਨੂੰ ਹਿਲਾ ਕੇ ਰੱਖ ਦਿੱਤਾ, ਜਿਸ ਦੇ ਵਿੱਚ ਸਭ ਤੋਂ ਜਿਹੜੀ ਹੈਰਾਨ ਕਰਨ ਵਾਲੀ ਮੰਦਭਾਗੀ ਖਬਰ ਇਹ ਆ ਕਿ 42 ਭਾਰਤੀ ਲੋਕ ਜਿਉਂਦੇ ਇਸ ਬੱਸ ਦੇ ਵਿੱਚ ਸੜ ਚੁੱਕੇ ਨੇ। ਦਰਅਸਲ ਸਾਊਦੀ ਅਰਬ ਦੇ ਵਿੱਚ ਸੋਮਵਾਰ ਨੂੰ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਘੱਟੋ ਘੱਟ 42 ਭਾਰਤੀ ਸ਼ਰਧਾਲੂ ਜਿਉਂਦੇ ਸੜ ਚੁੱਕੇ ਨੇ, ਮਾਰੇ ਜਾ ਚੁੱਕੇ ਨੇ। ਸਾਰੇ ਯਾਤਰੀ ਉਮਰਾ ਅਦਾ ਕਰਨ ਤੋਂ ਬਾਅਦ ਜਿਹੜਾ ਮੱਕਾ ਤੋਂ ਮਦੀਨਾ ਵੱਲ ਜਾ ਰਹੇ ਸੀ। ਯਾਤਰੀਆਂ ਦੀ ਬੱਸ ਮੁਰਫਰਿਤ ਖੇਤਰ ਦੇ ਵਿੱਚ ਇੱਕ ਡੀਜ਼ਲ ਦੇ ਟੈਂਕਰ ਦੇ ਨਾਲ ਜ਼ਬਰਦਸਤ ਟੱਕਰ ਦੇ ਵਿੱਚ ਖਹਿ ਜਾਂਦੀ ਆ। ਟੱਕਰ ਦੇ ਤੁਰੰਤ ਬਾਅਦ ਅੱਗ ਨੇ ਭਿਆਨਕ ਅੱਗ ਫੜ ਲਈ। ਵੱਡੇ ਪੱਧਰ ਤੇ ਯਾਤਰੀ ਨੇ ਜਿਹੜੇ ਇਸ ਅੱਗ ਦੇ ਵਿੱਚ ਝੁਲਸੇ ਜਾ ਚੁੱਕੇ ਨੇ। 42 ਦੀ ਜਿਹੜੀ ਦੱਸਿਆ ਜਾ ਰਿਹਾ ਕਿ ਮੌਕੇ ਤੇ ਮੌਤ ਹੋ ਗਈ। ਸ਼ੁਰੂਆਤੀ ਰਿਪੋਰਟਾਂ ਦੇ ਮੁਤਾਬਕ ਪਤਾ ਲੱਗਿਆ ਕਿ ਹਾਦਸਾ ਭਾਰਤੀ ਸਮੇਂ ਦੇ ਅਨੁਸਾਰ ਤਕਰੀਬਨ 1:30 ਦੇ ਉੱਪਰ ਵਾਪਰਿਆ। ਹਾਦਸੇ ਦੀ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬੱਸ ਪੂਰੀ ਤਰ੍ਹਾਂ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ। ਅਸਮਾਨ ਦੇ ਵਿੱਚ ਕਈ ਕਈ ਮੀਟਰ ਉੱਚੀਆਂ ਲਪਟਾਂ ਨੇ ਜਿਹੜੀਆਂ ਅੱਗ ਦੀਆਂ ਜਿਹੜੀਆਂ ਮੱਚਦੀਆਂ ਹੋਈਆਂ ਨਜ਼ਰ ਆਈਆਂ ਨੇ। ਰਾਹਤ ਟੀਮਾਂ ਸਥਾਨ ਦੇ ਉੱਪਰ ਪਹੁੰਚੀਆਂ ਅਤੇ ਪਰ ਉਸ ਵਕਤ ਤੱਕ ਯਾਤਰੀਆਂ ਨੂੰ ਜਿਹੜਾ ਕੋਈ ਵੀ ਬਚਾਉਣ ਲਈ ਨਹੀਂ ਪਹੁੰਚਿਆ ਤੇ ਯਾਤਰੀ ਵੀ ਕੋਈ ਬਚ ਨਹੀਂ ਸਕਿਆ। ਤੇਲੰਗਾਨਾ ਸਰਕਾਰ ਨੇ ਦੱਸਿਆ ਕਿ ਉਹ ਰਿਆਦ ਸਥਿਤ ਭਾਰਤੀ ਦੂਤਾਵਾਸ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਨੇ। ਮੁੱਖ ਮੰਤਰੀ ਰੇਵੰਤ ਰੈਡੀ ਨੇ ਨਵੀਂ ਦਿੱਲੀ ਨੂੰ ਸੁਚੇਤ ਕੀਤਾ ਕਿ ਅਧਿਕਾਰੀਆਂ ਨੂੰ ਹਾਦਸੇ ਦੇ ਵਿੱਚ ਮਾਰੇ ਗਏ ਨਾਗਰਿਕਾਂ ਦੀ ਪਛਾਣ ਅਤੇ ਰਵਾਇਤੀ ਪ੍ਰਕਿਰਿਆ ਤੇ ਤੁਰੰਤ ਤਾਲਮੇਲ ਕਰਨ ਦੇ ਨਿਰਦੇਸ਼ ਦਿੱਤੇ ਹਨ। ਤੇਲੰਗਾਨਾ ਦੇ ਸੂਚਨਾ ਤਕਨਾਲੋਜੀ ਮੰਤਰੀ, IT ਮੰਤਰੀ ਡੀ ਸ਼੍ਰੀਧਰ ਬਾਬੂ ਨੇ ਪੁਸ਼ਟੀ ਕੀਤੀ ਹੈ ਕਿ ਮੌਤਾਂ ਵਿੱਚੋਂ ਘੱਟੋ ਘੱਟ 16 ਮ੍ਰਿਤਕ ਨੇ ਜਿਹੜੇ ਹੈਦਰਾਬਾਦ ਦੇ ਮੱਲੇਪੱਲੀ ਬਾਜ਼ਾਰ ਘਾਟ ਖੇਤਰ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਅਧਿਕਾਰੀ ਅਜੇ ਵੀ ਵਿਅਕਤੀ ਜਿਹੜੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ, ਅੱਗ ਦੇ ਵਿੱਚ ਝੁਲਸੇ ਜਾ ਚੁੱਕੇ ਨੇ, ਉਹਨਾਂ ਦੀ ਪਛਾਣ ਦੀ ਪ੍ਰਕਿਰਿਆ ਤੇਜ਼ੀ ਦੇ ਨਾਲ ਅੱਗੇ ਵਧਾ ਰਹੇ ਨੇ। ਤੇ ਉਧਰਲੇ ਪਾਸੇ ਹੈਦਰਾਬਾਦ ਤੋਂ ਸੰਸਦ ਮੈਂਬਰ ਅਸਦੁੱਦੀਨ ਓਵੈਸੀ ਨੇ ਇਹ ਗੱਲ ਆਖੀ ਆ ਕਿ 42 ਹੱਜ ਉਮਰਾ ਯਾਤਰੀ ਬੱਸ ਦੇ ਵਿੱਚ ਸਵਾਰ ਸਨ, ਜੋ ਟੱਕਰ ਬਾਅਦ ਅੱਗ ਦਾ ਗੋਲਾ ਬਣ ਗਈ ਬੱਸ। ਓਵੈਸੀ ਨੇ ਇਹ ਵੀ ਗੱਲ ਆਖੀ ਆ ਕਿ ਕੇਂਦਰ ਸਰਕਾਰ ਤੁਰੰਤ ਦਖਲ ਦੇ ਕੇ ਹਾਦਸੇ ਦੀ ਜਾਂਚ ਅਤੇ ਮ੍ਰਿਤਕਾਂ ਦੇ ਪਰਿਵਾਰ ਦੇ ਲਈ ਸਹਾਇਤਾ ਦਾ ਕੋਈ ਕਦਮ ਚੁੱਕੇ। ਪਿਛਲੇ ਕੁਝ ਸਾਲਾਂ ਦੌਰਾਨ ਮੱਕਾ ਮਦੀਨਾ ਹਾਈਵੇ ਦੇ ਉੱਪਰ ਕਈ ਘਾਤਕ ਹਾਦਸੇ ਵਾਪਰੇ ਨੇ। 2019 ਦੇ ਵਿੱਚ ਵੀ ਇਸੇ ਰੂਟ ਦੇ ਉੱਪਰ ਇੱਕ ਬੱਸ ਹਾਦਸੇ ਦੇ ਵਿੱਚ 35 ਲੋਕ ਮਾਰੇ ਗਏ ਸਨ, ਜਿਨ੍ਹਾਂ ਦੇ ਵਿੱਚੋਂ ਬਹੁਤੇ ਏਸ਼ੀਆਈ ਨਾਗਰਿਕ ਸੀ ਤੇ ਤਜਰਬੇਕਾਰ ਡਰਾਈਵਰਾਂ ਦੀ ਘਾਟ ਜਾਂ ਫਿਰ ਲੰਬੇ ਰੂਟ ਦੇ ਉੱਪਰ ਘਾਣਾ ਡਰਾਈਵਿੰਗ ਟ੍ਰੈਫਿਕ ਹੋਣ ਦੇ ਕਾਰਨ ਜਿਹੜੇ ਰਸਤੇ ਨੇ ਬਹੁਤ ਜ਼ਿਆਦਾ ਖਤਰਨਾਕ ਬਣ ਚੁੱਕੇ ਨੇ। ਜਾਣੀ ਕਿ ਇਸ ਵਕਤ ਦੀ ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬੇਹੱਦ ਮੰਦਭਾਗੀ ਖਬਰ। ਇੱਕ ਵਿਦੇਸ਼ ਯਾਤਰਾ, ਜਾਣੀ ਕਿ ਇੱਕ ਸ਼ਰਧਾਲੂ ਜਿਹੜੇ ਗਏ ਹੋਏ ਸੀ ਆਪਣੀ ਧਾਰਮਿਕ ਭਾਵਨਾਵਾਂ ਨੂੰ ਲੈ ਕੇ, ਉਹ ਜਿਹੜੇ ਮੱਕਾ ਮਦੀਨਾ ਗਏ ਹੋਏ ਸੀ ਤੇ ਉੱਥੇ ਉਹਨਾਂ ਦੇ ਨਾਲ ਬਹੁਤ ਭਿਆਨਕ ਸੜਕ ਹਾਦਸਾ ਵਾਪਰ ਚੁੱਕਿਆ। ਸਾਊਦੀ ਅਰਬ ਦੇ ਵਿੱਚ ਸੋਮਵਾਰ ਨੂੰ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਘੱਟੋ ਘੱਟ 42 ਲੋਕਾਂ ਦੀ ਮੌਤ ਹੋ ਗਈ ਹੈ। ਸਾਰੇ ਯਾਤਰੀ ਉਮਰਾ ਅਦਾ ਕਰਨ ਤੋਂ ਬਾਅਦ ਮੱਕਾ ਤੋਂ ਮਦੀਨਾ ਵੱਲ ਜਾ ਰਹੇ ਸੀ, ਪਰ ਉਸ ਵਕਤ ਰਸਤੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਮੁਫਰ ਰਹਿਤ ਖੇਤਰ ਦੇ ਨੇੜੇ ਆ ਕੇ ਇਹ ਬੱਸ ਜਿਹੜੀ ਯਾਤਰੀਆਂ ਦੇ ਨਾਲ, ਜਿਸ ਦੇ ਵਿੱਚ ਯਾਤਰੀ ਸਵਾਰ ਹੁੰਦੇ ਨੇ, ਸ਼ਰਧਾਲੂ ਸਵਾਰ ਹੁੰਦੇ ਨੇ, ਅਚਾਨਕ ਡੀਜ਼ਲ ਦੇ ਟੈਂਕਰ ਦੇ ਨਾਲ ਜ਼ਬਰਦਸਤ ਟੱਕਰ ਦੇ ਵਿੱਚ ਖਹਿ ਜਾਂਦੀ ਆ। ਟੱਕਰ ਤੋਂ ਤੁਰੰਤ ਬਾਅਦ ਭਿਆਨਕ ਅੱਗ ਆ ਜਿਹੜੀ ਉਹ ਬੱਸ ਨੇ ਫੜ ਲਈ ਤੇ ਉਸ ਤੋਂ ਬਾਅਦ ਯਾਤਰੀ ਵੱਡੇ ਪੱਧਰ ਤੇ ਝੁਲਸੇ ਜਾਂਦੇ ਨੇ। ਮੌਕੇ ਤੇ ਬਚਾਅ ਕਾਰਜ ਦੀਆਂ ਟੀਮਾਂ ਦੇਰੀ ਦੇ ਨਾਲ ਪਹੁੰਚਦੀਆਂ ਨੇ। ਉਸ ਵਕਤ ਤੱਕ ਦੱਸਿਆ ਜਾ ਰਿਹਾ ਕਿ 42 ਲੋਕਾਂ ਦੀ ਮੌਤ ਹੋ ਚੁੱਕੀ ਸੀ। ਤੇ ਉਧਰਲੇ ਪਾਸੇ ਤੇਲੰਗਾਨਾ ਸਰਕਾਰ ਨੇ ਕਿਹਾ ਕਿ ਭਾਰਤੀ ਦੂਤਾਵਾਸ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਹਨ ਤੇ ਉਧਰਲੇ ਪਾਸੇ ਇਹ ਵੀ ਗੱਲ ਆਖੀ ਗਈ ਹੈ ਕਿ ਭਾਰਤ ਸਰਕਾਰ ਤੁਰੰਤ ਇਸ ਮਾਮਲੇ ਦੇ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਦਖਲ ਦੇ ਕੇ ਇਸ ਦੀ ਜਿਹੜੀ ਨਿਰਪੱਖ ਆ ਉਹ ਜਾਂਚ ਕਰਵਾਈ ਜਾਵੇ।